ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਦਾ ਇਹ ਜਿਹੜਾ ਪੱਤਰਕਾਰ ਸੰਮੇਲਨ ਹੈ, ਲੁਧਿਆਣਾ ਦੀ ਇਤਿਹਾਸਕ ਜਾਮਾ ਮਸਜਿਦ ਵੱਲੋਂ ਇਹ ਬੁਲਾਇਆ ਗਿਆ ਹੈ। ਇਸ ਦੀ ਜ਼ਰੂਰਤ ਤਾਂ ਪਈ ਕਿ ਸਾਡਾ ਭਾਰਤ ਜਿਹੜਾ ਹੈ, ਉਹ ਪੂਰੀ ਦੁਨੀਆ 'ਚ ਆਪਣੀ ਵਿਲੱਖਣਤਾ ਜਿਹੜੀ ਡੈਮੋਕ੍ਰੇਸੀ ਦੀ ਵਜ੍ਹਾ ਨਾਲ ਹੈ, ਉਹਦੀ ਵਜ੍ਹਾ ਨਾਲ ਪਹਿਚਾਣਿਆ ਜਾਂਦਾ ਹੈ। ਔਰ ਬੜੇ ਦੁੱਖ ਦੀ ਗੱਲ ਹੈ ਕਿ ਬੀਤੇ 2 ਦਿਨ ਪਹਿਲਾਂ ਭਾਰਤ ਦਾ ਜਿਹੜਾ ਸੂਬਾ ਹੈ ਬਿਹਾਰ, ਔਰ ਬਿਹਾਰ ਨੂੰ ਅਸੀਂ ਆਪਣੇ ਦੇਸ਼ ਦੀ ਰੀੜ੍ਹ ਦੀ ਹੱਡੀ ਵੀ ਕਹਿ ਸਕਦੇ ਹਾਂ। ਬਹੁਤ ਮਜ਼ਬੂਤ, ਅੱਛੇ ਲੋਕ ਜਿਹੜੇ ਹੈ ਬਿਹਾਰ ਦੇ ਵਿੱਚ ਰਹਿੰਦੇ ਨੇ ਔਰ ਸਾਰੇ ਹੀ ਕਿਰਤੀ ਲੋਕ ਜਿਹੜੇ ਹਰੇਕ ਸੂਬੇ 'ਚ ਕੰਮ ਕਰਨ ਦੇ ਲਈ ਉਹ ਹਮੇਸ਼ਾ ਹੀ ਅੱਗੇ ਹੁੰਦੇ ਨੇ। ਉਸ ਸੂਬੇ ਦੇ ਜਿਹੜੇ ਮੁੱਖ ਮੰਤਰੀ ਨੇ ਨਿਤੀਸ਼ ਕੁਮਾਰ ਜੀ, ਉਹਨਾਂ ਨੇ ਪਰਸੋਂ ਇੱਕ ਪ੍ਰੋਗਰਾਮ ਦੇ ਦੌਰਾਨ, ਜਿੱਥੇ ਬੱਚਿਆਂ ਨੂੰ ਡਿਗਰੀਆਂ ਵੰਡੀਆਂ ਜਾ ਰਹੀਆਂ ਸੀਗੀਆਂ, ਜਦ ਇੱਕ ਮੁਸਲਮਾਨ ਲੜਕੀ ਜਿਹੜੀ ਕਿ ਡਾਕਟਰ ਬਣੀ ਸੀ, ਉਹ ਆਪਣੀ ਡਿਗਰੀ ਲੈਣ ਦੇ ਲਈ, ਆਨਰ ਲੈਣ ਦੇ ਲਈ ਸੀਐਮ ਸਾਹਿਬ ਦੇ ਕੋਲ ਪਹੁੰਚਦੀ ਹੈ ਤੇ ਉਹ ਬੜੀ ਹੀ, ਮੈਂ ਕਹਿੰਦਾ ਕਿ ਗੈਰ ਸੰਵਿਧਾਨਕ ਹਰਕਤ ਕਰਦੇ ਹੋਏ ਔਰ ਆਪਣੀ ਉਹਨਾਂ ਦਾ ਜਿਹੜਾ ਇਮੋਸ਼ਨਸ ਹੈ, ਮਤਲਬ ਉਹਨਾਂ ਦੀ ਜਿਹੜਾ ਨਜ਼ਰੀਆ ਹੈ, ਉਹ ਬਿਲਕੁਲ ਹੀ ਧਾਰਮਿਕ ਕੱਟੜਵਾਦ ਦੇ ਉੱਤੇ ਲਿਜਾਂਦੇ ਹੋਏ ਉਹਨਾਂ ਨੇ ਜਦ ਉਸ ਬੇਟੀ ਨੂੰ ਪ੍ਰਸ਼ੰਸਾ ਪੱਤਰ ਜਾਂ ਡਿਗਰੀ ਜੋ ਵੀ ਉਹਨੂੰ ਦਿੱਤੀ, ਉਸ ਵੇਲੇ ਜਦ ਉਹਨੇ ਨਿਕਾਬ ਪਾਇਆ ਹੋਇਆ ਸੀ ਤੇ ਉਹਨਾਂ ਨੇ ਬੜੀ ਬਦਤਮੀਜ਼ੀ ਦੇ ਨਾਲ ਔਰ ਆਪਣੇ ਅਹੁਦੇ ਦਾ ਧਿਆਨ ਨਾ ਰੱਖਦੇ ਹੋਏ ਉਸ ਬੇਟੀ ਦੇ ਮੂੰਹ ਤੋਂ ਨਿਕਾਬ ਜਿਹੜਾ ਉਤਾਰਿਆ, ਉਹਨੂੰ ਝਟਕੇ ਦੇ ਨਾਲ ਉਸ ਦੇ ਨਿਕਾਬ ਨੂੰ ਖਿੱਚਿਆ। ਇਹ ਮਸਲਾ ਜਿਹੜਾ ਇਸ ਵੇਲੇ ਪੂਰੀ ਦੁਨੀਆ 'ਚ ਚਰਚਾ ਦਾ ਮੌਜ਼ੂ ਹੈ। ਲੇਕਿਨ ਅਸੀਂ ਪੰਜਾਬ ਵੱਲੋਂ ਉਹਨਾਂ ਨੂੰ ਮੰਗ ਕਰਨਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਨੂੰ ਚਾਹੀਦਾ ਹੈ ਕਿ ਉਹ ਬਿਨਾਂ ਸ਼ਰਤ ਜਿਹੜਾ ਹੈ ਇਸ ਮਾਮਲੇ ਦੇ ਉੱਤੇ ਮਾਫੀ ਮੰਗਣ, ਕੋਈ ਕਿੰਤੂ ਪਰੰਤੂ ਨਾ ਕਰਨ। ਕੁਝ ਗਲਤੀਆਂ ਐਸੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਸਿਰਫ ਇਹ ਕਹਿ ਦੇਣਾ ਹੀ ਸਭ ਤੋਂ ਪਹਿਲੀ ਜ਼ਰੂਰੀ ਗੱਲ ਹੁੰਦੀ ਹੈ ਕਿ ਇਹ ਸਾਡੇ ਕੋਲ ਗਲਤੀ ਹੋਈ ਹੈ ਔਰ ਅਸੀਂ ਦੁਬਾਰਾ ਇਹ ਨਹੀਂ ਕਰਾਂਗੇ। ਕੁਝ ਲੋਕ ਜਿਹੜੇ ਨੇ ਉਹਨਾਂ ਦੀ ਹਿਮਾਇਤ ਕਰਦੇ ਪਏ ਨੇ, ਕੁਝ ਰਾਜਨੇਤਾ ਹਿਮਾਇਤ ਕਰਦੇ ਪਏ ਨੇ। ਉਹ ਸਮਝਦੇ ਵੀ ਇੱਕ ਮੁੱਖ ਮੰਤਰੀ ਹੈ ਔਰ ਅਗਰ ਇਹਨੇ ਕੋਈ ਗਲਤ ਕੰਮ ਕੀਤਾ ਹੈ ਤੇ ਉਲਟਾ ਇਹਨੂੰ ਬਚਾਉਣਾ ਚਾਹੀਦਾ ਹੈ, ਕਿਸੇ ਤਰ੍ਹਾਂ ਡੈਮੇਜ ਕੰਟਰੋਲ ਕਰਨਾ ਚਾਹੀਦਾ ਹੈ। ਤੇ ਮੈਂ ਉਹਨਾਂ ਲੀਡਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਇੱਕ ਵਾਰੀ ਆਪਣੀ ਮਾਂ ਭੈਣ ਨੂੰ ਹੀ ਘਰ ਜਾ ਕੇ ਦੇਖ ਲੈਣ। ਸਾਡੇ ਮੁਲਕ ਦੇ ਵਿੱਚ ਇਹ ਰਿਵਾਜ ਹੈ ਕਿ ਅਗਰ ਕੋਈ ਮੁਸਲਮਾਨ ਬੇਟੀ ਨਕਾਬ ਪੈਂਦੀ ਹੈ ਜਾਂ ਕੋਈ ਸਿੱਖਾਂ ਦੀ ਧੀ ਜਿਹੜੀ ਹੈ ਸਿਰ ਤੇ ਦਸਤਾਰ ਸਜਾਉਂਦੀ ਹੈ ਜਾਂ ਕੋਈ ਹਿੰਦੂ ਭੈਣ ਜਿਹੜੀ ਹੈ ਸਿਰ ਤੇ ਆਂਚਲ ਲੈ ਕੇ ਤੁਰਦੀ ਹੈ, ਤੇ ਅਸੀਂ ਉਹਨੂੰ ਰਿਸਪੈਕਟ ਦਿੰਨੇ, ਸਤਿਕਾਰ ਦਿੰਨੇ, ਨਾ ਕਿ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਲਈ ਬਿਹਾਰ ਦੇ ਮੁੱਖ ਮੰਤਰੀ ਨੇ ਜੋ ਕੁਝ ਵੀ ਕੀਤਾ ਹੈ, ਇਹ ਸਮਾਜਿਕ ਤੌਰ ਤੇ ਵੀ ਕਬੂਲ ਨਹੀਂ ਹੈ, ਧਾਰਮਿਕ ਤੌਰ ਤੇ ਵੀ ਕਬੂਲ ਨਹੀਂ ਹੈ, ਕਾਨੂੰਨੀ ਤੌਰ ਦੇ ਉੱਤੇ ਵੀ ਕਬੂਲ ਨਹੀਂ ਹੈ। ਕੋਈ ਵੀ ਬੰਦਾ, ਭਾਵੇਂ ਉਹ ਜਿੱਡੇ ਮਰਜ਼ੀ ਵੱਡੇ ਅਹੁਦੇ ਦੇ ਉੱਤੇ ਬੈਠ ਜਾਏ, ਅਗਰ ਉਹ ਆਪਣੇ ਅਹੁਦੇ ਦਾ ਗਲਤ ਇਸਤੇਮਾਲ ਕਰਦਾ ਹੈ ਤੇ ਮੈਂ ਸਮਝਦਾ ਹਾਂ ਕਿ ਉਹਦਾ ਸੰਗਿਆਨ ਲੈਣਾ ਚਾਹੀਦਾ ਹੈ, ਪੁੱਛ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ। ਤੇ ਹੁਣ ਸਾਰੇ ਮਹਿਲਾ ਆਯੋਗ ਚੁੱਪ ਹੈ, ਬਿਹਾਰ ਵਾਲਾ ਮਹਿਲਾ ਆਯੋਗ ਵੀ ਚੁੱਪ ਹੈ, ਕੇਂਦਰ ਵਾਲਾ ਮਹਿਲਾ ਆਯੋਗ ਵੀ ਚੁੱਪ ਹੈ, ਤੇ ਉੱਦਾਂ ਤਾਂ ਬੜਾ ਰੌਲਾ ਪਾਉਂਦੇ ਨੇ। ਇੱਕ ਵੱਡਾ ਬੰਦਾ ਜਿਹੜਾ ਆਪਣੇ ਅਹੁਦੇ ਤੇ ਬੈਠ ਕੇ ਇੱਕ ਬੇਟੀ ਦੇ ਨਾਲ ਬਦਤਮੀਜ਼ੀ ਕਰ ਰਿਹਾ, ਉੱਥੇ ਤੁਹਾਡੀ ਜ਼ੁਬਾਨ ਬੰਦ ਹੋ ਗਈ ਹੈ। ਤੇ ਇਸ ਲਈ ਇਹ ਮਸਲਾ ਸਿਰਫ ਇੱਕ ਮੁਸਲਮਾਨ ਧੀ ਦਾ ਨਹੀਂ ਹੈ ਸਿਰਫ, ਇਹ ਪੂਰੀਆਂ ਬੇਟੀਆਂ ਦਾ ਮਸਲਾ ਹੈ, ਭਾਵੇਂ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੀਆਂ ਹੈ। ਤਾਂ ਅੱਜ ਅਗਰ ਇਹਨੂੰ ਆਪਾਂ ਨਹੀਂ ਟੋਕਾਂਗੇ, ਅਗਰ ਆਪਾਂ ਸਾਰੇ ਮਿਲ ਕੇ ਆਵਾਜ਼ ਨਹੀਂ ਚੱਕਾਂਗੇ, ਕੱਲ੍ਹ ਨੂੰ ਕੋਈ ਹੋਰ ਵੀ ਬੰਦਾ ਜਿਹੜਾ ਕਿਸੇ ਵੱਡੇ ਅਹੁਦੇ ਤੇ ਬੈਠਾ ਹੈ, ਉਹ ਕਿਸੇ ਵੀ ਧੀ ਭੈਣ ਦੀ ਬੇਇੱਜ਼ਤੀ ਕਰ ਸਕਦਾ, ਕੁਝ ਵੀ ਕਹਿ ਸਕਦਾ ਉਹ ਆਪਣੇ। ਇਸ ਲਈ ਸਾਰੇ ਧਾਰਮਿਕ ਲੋਕਾਂ ਨੂੰ, ਰਾਜਨੀਤਿਕ ਲੋਕਾਂ ਨੂੰ ਮੈਂ ਅਪੀਲ ਵੀ ਕਰਦਾ ਕਿ ਉਹਨਾਂ ਨੂੰ ਇਸ ਮਾਮਲੇ ਦੇ ਉੱਤੇ ਨਿਤੀਸ਼ ਕੁਮਾਰ ਦੇ ਖਿਲਾਫ ਜਿਹੜੀ ਹੈ ਆਪਣੀ ਵਿਰੋਧਤਾ ਦਰਜ ਕਰਾਉਣੀ ਚਾਹੀਦੀ ਹੈ ਜੀ।
ਸਰ, ਤੁਹਾਡੇ ਵੱਲੋਂ ਵੀ ਕੋਈ ਮਾਮਲਾ ਵਗੈਰਾ ਦਰਜ ਕਰਵਾਇਆ ਜਾ
ਨਹੀਂ, ਐਦਾਂ ਹੈ ਕਿ ਅਸੀਂ ਇਸ ਬਾਰੇ ਦੇ ਵਿੱਚ ਇੱਕ ਮੀਟਿੰਗ ਬੁਲਾ ਰਹੇ ਹਾਂ ਔਰ ਅਸੀਂ ਪੂਰੀ ਕੋਸ਼ਿਸ਼ ਦੇ ਵਿੱਚ ਹਾਂ ਕਿ ਇੱਕ ਮੁਕੱਦਮਾ ਜਿਹੜਾ ਹੈ ਅਸੀਂ ਇਸਤਗਾਸੇ ਦਾ, ਉਹ ਲੁਧਿਆਣਾ ਦੀ ਅਦਾਲਤ 'ਚ ਬਿਹਾਰ ਦੇ ਮੁੱਖ ਮੰਤਰੀ ਦੇ ਖਿਲਾਫ ਇਸ ਮੁੱਦੇ ਨੂੰ ਲੈ ਕੇ ਜ਼ਰੂਰ ਦੇਵਾਂਗੇ।
ਮੌਲਾਨਾ ਸਾਹਿਬ, ਤੁਹਾਡੀ ਕੋਈ ਸੈਂਟਰ ਦੇ ਵਿੱਚ ਹੋਮ ਮਿਨਿਸਟਰ ਨਾਲ, ਕੋਈ ਉੱਚ ਮਿਨਿਸਟਰ ਨਾਲ ਕੋਈ ਗੱਲਬਾਤ ਹੋਈ?
ਨਹੀਂ, ਕਿਸੇ ਮਿਨਿਸਟਰ ਦੇ ਨਾਲ ਕੋਈ ਗੱਲ ਨਹੀਂ ਕੀਤੀ ਗਈ। ਦੇਖੋ, ਜਿਹੜਾ ਸਾਡਾ ਦੇਸ਼ ਹੈ, ਡੈਮੋਕ੍ਰੇਸੀ ਦਾ ਸਭ ਤੋਂ ਮਜ਼ਬੂਤ ਸਤੰਭ ਜਿਹੜਾ ਹੈ ਉਹ ਪ੍ਰੈਸ ਹੁੰਦੀ ਹੈ। ਤੇ ਇਸ ਲਈ ਸਭ ਤੋਂ ਪਹਿਲਾਂ ਅਸੀਂ ਪ੍ਰੈਸ ਦੇ ਮਾਧਿਅਮ ਦੇ ਨਾਲ ਹੀ ਬਿਹਾਰ ਦੇ ਮੁੱਖ ਮੰਤਰੀ ਜੀ ਨੂੰ, ਹਾਲਾਂਕਿ ਉਹਨਾਂ ਨੇ ਉਹ ਬਦਤਮੀਜ਼ੀ ਕੀਤੀ ਹੈ ਔਰ ਗੈਰ ਸੰਵਿਧਾਨਕ ਕੰਮ ਕੀਤਾ ਹੈ, ਲੇਕਿਨ ਉਹ ਉਮਰ ਦੇ ਲਿਹਾਜ਼ ਨਾਲ ਵੀ ਸਾਡੇ ਤੋਂ ਵੱਡੇ ਨੇ ਤੇ ਇਸ ਲਈ ਅਸੀਂ ਤਾਂ ਆਪਣੀ ਤਹਿਜ਼ੀਬ ਦਾ ਦਾਮਨ ਨਹੀਂ ਛੱਡਦੇ ਪਏ। ਉਹਨਾਂ ਨੂੰ ਵੀ ਜੀ ਕਹਿੰਦੇ ਪਏ ਆ ਕਿ ਅਗਰ ਤੁਸੀਂ ਇਹ ਕੀਤਾ ਹੈ ਤੇ ਤੁਹਾਨੂੰ ਬਿਨਾਂ ਸ਼ਰਤ ਜਿਹੜੀ ਹੈ ਉਹ ਇੱਕ ਵਾਰੀ ਮਾਫੀ ਜ਼ਰੂਰ ਮੰਗਣੀ ਚਾਹੀਦੀ ਹੈ।
ਸੀਐਮ ਤਾਂ ਕਹਿੰਦੇ ਸਟੇਟ ਦਾ ਰਾਜਾ ਹੁੰਦਾ ਇੱਕ ਤਰ੍ਹਾਂ।
ਜੀ।
ਤੇ ਉਹ ਚੱਲਦੇ ਕੈਮਰੇ ਦੇ ਵਿੱਚ ਉਹਨੇ ਮਤਲਬ ਇਹ ਕੰਮ ਕੀਤਾ ਵਾ, ਕੀ ਲੱਗਦਾ ਕਿ ਉਹ ਮੈਸੇਜ ਕੀ ਦੇਣਾ ਚਾਹੁੰਦੇ?
ਅਸਲ 'ਚ ਉਹ ਮੈਸੇਜ ਇਹ ਹੈ ਕਿ ਉਹ ਉਹਨਾਂ ਨੇ ਜਿਹੜੀ ਅੰਦਰ ਉਹਨਾਂ ਦੇ ਦੁਸ਼ਮਣੀ ਛੁਪੀ ਹੋਈ ਹੈ ਘੱਟ ਗਿਣਤੀਆਂ ਦੀ, ਕਿਉਂਕਿ ਉਹ ਤਾਂ ਬਿਹਾਰ 'ਚ ਇੱਕ ਪਾਸੇ ਰੌਲਾ ਪਾਉਂਦੇ ਆ ਕਿ ਮੈਂ ਮੁਸਲਮਾਨਾਂ ਦਾ ਵੀ ਹਿਤੈਸ਼ੀ ਹਾਂ ਜੀ, ਬਾਕੀ ਧਰਮਾਂ ਦਾ ਵੀ ਬੜਾ ਹਿਤੈਸ਼ੀ ਹਾਂ, ਲੇਕਿਨ ਉਹਨਾਂ ਦੇ ਦਿਲ ਦੇ ਵਿੱਚ ਜਿਹੜੀ ਨਫ਼ਰਤ ਛੁਪੀ ਹੋਈ ਹੈ, ਉਹ ਇਸ ਕਿੱਸੇ ਨੇ ਜਿਹੜੀ ਹੈ ਖੋਲ੍ਹ ਕੇ ਸਾਹਮਣੇ ਲਿਆ ਦਿੱਤੀ ਹੈ। ਉਹਨਾਂ ਦੀ ਵਜ਼ਾਰਤ 'ਚ ਜਿਹੜਾ ਇੱਕ ਮੁਸਲਮਾਨ ਮੰਤਰੀ ਹੈ, ਉਹਨੂੰ ਵੀ ਚਾਹੀਦਾ ਹੈ ਕਿ ਉਹਨੂੰ ਗੈਰਤ ਦਾ ਲਿਹਾਜ਼ ਕਰਦੇ ਹੋਏ ਇਹਨਾਂ ਦੀ ਕੈਬਨਿਟ ਤੋਂ ਅਸਤੀਫਾ ਦੇ ਦੇਣਾ ਚਾਹੀਦਾ।
ਉਸ ਤੋਂ ਬਾਅਦ ਇੱਕ ਇੰਟਰਵਿਊ 'ਚ ਉਹਨਾਂ ਨੇ ਇਹ ਵੀ ਕਿਹਾ ਵੀ ਫੇਰ ਕੀ ਹੋਇਆ, ਹਾਲੇ ਹਿਜਾਬ ਹੀ ਲਾਇਆ, ਮੈਂ ਕਿਹੜਾ ਕੁਝ ਗਲਤ ਟੱਚ ਕਰ ਲਿਆ।
ਦੇਖੋ, ਮੈਨੂੰ ਤਾਂ ਦੋ ਗੱਲਾਂ ਇਹਦੇ 'ਚ ਹੈ। ਇੱਕ ਤਾਂ ਉਹਨਾਂ ਦਾ ਜਿਹੜਾ ਸੱਭਿਅਤਾ ਤੋਂ ਪਰੇ ਜਾ ਜਾਣਾ, ਦੂਸਰਾ ਉਮਰ ਦੇ ਲਿਹਾਜ਼ ਨਾਲ ਵੀ ਮੈਂ ਸਮਝਦਾ ਕਿ ਹੁਣ ਉਹ ਮੁੱਖ ਮੰਤਰੀ ਰਹਿਣ ਦੇ ਯੋਗ ਨਹੀਂ ਰਹੇ ਆ, ਉਮਰ ਕਾਫੀ ਜ਼ਿਆਦਾ ਹੋ ਗਈ ਹੈ ਔਰ ਸ਼ਾਇਦ ਇਹ ਅਹੁਦਾ ਉਹਨਾਂ ਕੋਲ ਸੰਭਲ ਨਹੀਂ ਰਿਹਾ, ਤਾਂਹੀਓ ਐਸੀਆਂ ਹਰਕਤਾਂ ਜਿਹੜੀਆਂ
ਤੁਹਾਨੂੰ ਲੱਗਦਾ ਵੀ ਸੈਂਟਰ ਸਰਕਾਰ ਕਾਰਵਾਈ ਕਰੇਗੀ ਮੁੱਖ ਮੰਤਰੀ ਤੇ?
ਨਹੀਂ, ਸੈਂਟਰ ਸਰਕਾਰ ਕਿਉਂ, ਇਹ ਤਾਂ ਜਿਸ ਪਾਰਟੀ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਹੈ, ਪਹਿਲਾਂ ਤਾਂ ਉਹਨਾਂ ਦੇ ਲੀਡਰਾਂ ਨੂੰ ਚਾਹੀਦਾ ਹੈ। ਉੱਥੇ ਦੇ ਜਿੰਨੇ ਲੋਕਲ ਮੁਸਲਮਾਨ ਐਮਐਲਏ ਨੇ ਬਿਹਾਰ ਦੇ, ਉਹਨਾਂ ਨੂੰ ਚਾਹੀਦਾ ਕਿ ਮੁੱਖ ਮੰਤਰੀ ਕੋਲ ਜਾਣ, ਉਹਨਾਂ ਨੂੰ ਕਹਿਣ ਵੀ ਬਿਨਾਂ ਸ਼ਰਤ ਮਾਫੀ ਮੰਗੋ। ਦੇਖੋ, ਇਹ ਮਸਲਾ ਜਿਹੜਾ ਹੈ, ਇਹ ਕੋਈ ਲੜਾਈ ਦਾ ਮਸਲਾ ਨਹੀਂ ਹੈ, ਇਹ ਸਨਮਾਨ ਦਾ ਮਸਲਾ ਹੈ ਬੇਟੀਆਂ ਦੇ। ਇਹ ਕੋਈ ਐਸਾ ਮਸਲਾ ਨਹੀਂ ਹੈ ਕਿ ਵੀ ਇਸ ਮਸਲੇ ਨੂੰ ਲੈ ਕੇ ਆਪਾਂ ਕਹੀਏ ਜੀ ਬਹੁਤ ਉਗਰ ਪ੍ਰਦਰਸ਼ਨ ਹੋਣੇ ਚਾਹੀਦੇ। ਨਹੀਂ, ਇਹ ਆਤਮ ਸਨਮਾਨ ਦਾ ਮਸਲਾ ਹੈ। ਇਹਦੇ ਵਿੱਚ ਹਰੇਕ ਬੰਦੇ ਨੂੰ ਆਪਣੀ ਵਿਰੋਧਤਾ ਦਰਜ ਕਰਾਉਣੀ ਚਾਹੀਦੀ ਹੈ, ਮੁੱਖ ਮੰਤਰੀ ਨਿਤੀਸ਼ ਕੁਮਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਉਸ ਬੇਟੀ ਨੂੰ ਵਾਪਸ ਬਿਹਾਰ ਬੁਲਾ ਕੇ ਉਹਦੇ ਅਹੁਦੇ ਦੇ ਉੱਤੇ ਜਿਹੜਾ ਉਹਨੂੰ ਜੁਆਇਨ ਕਰਾਉਣਾ ਚਾਹੀਦਾ।
ਬੀਜੇਪੀ ਸਰਕਾਰ ਹੈ, ਪੀਐਮ ਮੋਦੀ, ਨਰਿੰਦਰ ਮੋਦੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਤੇ ਉਹਨਾਂ ਨੇ ਇੱਕ ਸਲੋਗਨ ਦਿੱਤਾ ਹੈ, "ਬੇਟੀ ਬਚਾਓ, ਬੇਟੀ ਪੜ੍ਹਾਓ"। ਕੀ ਲੱਗਦਾ ਹੈ?
ਤੇ ਮੈਂ ਸਮਝਦਾ ਜੇ ਜਿੱਥੇ ਤੱਕ ਸਾਡੇ ਪ੍ਰਧਾਨ ਮੰਤਰੀ ਜੀ ਨੇ ਸਲੋਗਨ ਦਿੱਤਾ ਹੈ, "ਬੇਟੀ ਬਚਾਓ, ਬੇਟੀ ਪੜ੍ਹਾਓ", ਉਸ ਸਲੋਗਨ ਦੇ ਤਹਿਤ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹ ਬਿਹਾਰ ਦੇ ਮੁੱਖ ਮੰਤਰੀ ਨੂੰ ਇਹ ਹਦਾਇਤ ਜਾਰੀ ਕਰਨ ਕਿ ਉਹ ਇਸ ਮਾਮਲੇ ਦੇ ਵਿੱਚ ਮਾਫੀ ਮੰਗੇ।
सर, बेटी के साथ आपकी बातचीत हुई है क्या कुछ उसके?
ਨਹੀਂ, ਬੇਟੀ ਦੇ ਨਾਲ ਜਿਹੜਾ ਵੀ ਉਹਨਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਹੈ ਜਾਂ ਅੱਜ ਪੰਜਾਬ ਕੇਸਰੀ ਦੇ ਫਰੰਟ ਪੇਜ ਤੇ ਉਹਦਾ ਬਿਆਨ ਛਪਿਆ ਹੈ ਕਿ ਮੈਂ ਬਿਹਾਰ ਛੱਡ ਕੇ ਜਾ ਰਹੀ ਹਾਂ, ਤੇ ਬੜੀ ਸ਼ਰਮ ਦੀ ਗੱਲ ਹੈ ਕਿ ਅਗਰ ਇੱਕ ਬੇਟੀ ਨੂੰ ਇੱਕ ਮੁੱਖ ਮੰਤਰੀ ਦੀ ਹਰਕਤ ਦੀ ਵਜ੍ਹਾ ਨਾਲ, ਔਰ ਅਗਰ ਆਪਾਂ ਆਪਣੇ ਆਪਣੇ ਘਰ ਦੇ ਉੱਤੇ ਲਾ ਕੇ ਦੇਖੀਏ ਤੇ ਕਿਸੇ ਵੀ ਬੇਟੀ ਦਾ ਜਾਂ ਬੱਚੇ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਪਬਲਿਕ ਦੇ ਵਿੱਚ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਅਸੀਂ ਉਹ ਦਿਮਾਗੀ ਤੌਰ ਤੇ, ਉਹਦੇ ਜਿਹੜਾ ਸੋਸ਼ਲ ਤੌਰ ਤੇ ਉਹਨੂੰ ਅਸੀਂ ਡੈਮੇਜ ਕਰਦੇ ਪਏ ਹਾਂ, ਉਹਦੀ ਜ਼ਿੰਦਗੀ ਨੂੰ ਖਰਾਬ ਕਰਦੇ ਪਏ ਹਾਂ। ਕਿਤੇ ਨਾ ਕਿਤੇ ਇਹਦਾ ਅਸਰ ਪੂਰੇ ਜੀਵਨ ਦੇ ਉੱਤੇ ਹੁੰਦਾ ਹੈ। ਇਸ ਲਈ ਉੱਥੇ ਦੀ ਜਿਹੜੀ ਕੈਬਨਿਟ ਹੈ, ਉੱਥੇ ਦੇ ਜਿਹੜੇ ਮੁੱਖ ਮੰਤਰੀ ਹੈ, ਪਹਿਲਾਂ ਉਸ ਬੇਟੀ ਦੇ ਘਰ ਜਾਣ, ਉਹਦੇ ਤੋਂ ਮਾਫੀ ਮੰਗਣ ਤਾਂ ਕਿ ਇਹ ਮਸਲਾ ਜਿਹੜਾ ਹੈ ਉਹ ਹੱਲ ਹੋ ਜਾਵੇ।
ਤੁਸੀਂ ਮਿਲਣ ਜਾ ਰਹੇ ਹੋ ਉਸ ਬੇਟੀ?
ਬਿਲਕੁਲ, ਉੱਥੇ ਦੇ ਜਿਹੜੇ ਇਮਾਮ ਹੈ ਉਹ ਮਿਲਣ ਲਈ ਜਾਣਗੇ। ਪੰਜਾਬ ਤੋਂ ਤਾਂ ਕੋਈ ਵਫਦ ਨਹੀਂ ਜਾਏਗਾ ਕਿਉਂਕਿ ਬਿਹਾਰ 'ਚ ਇਮਾਰਤ ਸ਼ਰੀਆ ਦਾ ਦਫ਼ਤਰ ਹੈ ਔਰ ਉੱਥੇ ਬੜੇ ਬੜੇ ਸਾਡੇ ਇਮਾਮ ਜਿਹੜੇ ਆ ਪਹਿਲਾਂ ਤੋਂ ਸੇਵਾ ਕਰਦੇ ਆ ਰਹੇ ਨੇ, ਇਸ ਲਈ ਉਹ ਸਾਰੇ ਇਸ ਦੇ ਨਾਲ ਜਿਹੜਾ ਸੰਪਰਕ
ਲੱਗਦਾ ਤੁਹਾਨੂੰ ਕਿ ਮਾਫੀ ਮੰਗਣ ਦੇ ਨਾਲ ਕੀ ਸੀਐਮ ਸਾਹਿਬ ਨੂੰ ਕੋਈ ਪਛਤਾਵਾ ਹੋਊਗਾ? ਕਿਉਂਕਿ ਪਹਿਲਾਂ ਵੀ
ਪਛਤਾਵਾ ਤਾਂ ਦੇਖੋ, ਪਛਤਾਵਾ ਤਾਂ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਵੀ ਉਹ ਕਈ ਹਰਕਤਾਂ ਐਸੀਆਂ ਕਰ ਚੁੱਕੇ ਪਿਛਲੇ ਇੱਕ ਸਾਲ ਦੇ ਵਿੱਚ ਕਿ ਚਾਹੀਦਾ ਹੈ ਕਿਤੇ ਨਾ ਕਿਤੇ ਸਰਕਾਰ ਨੂੰ ਕਿ ਮੁੱਖ ਮੰਤਰੀ ਕੋਈ ਸੂਝਵਾਨ ਬੰਦੇ ਨੂੰ, ਹੋ ਸਕਦਾ ਹੈ ਕਿ ਉਹਨਾਂ ਨੇ ਆਪਣੇ ਸਮੇਂ ਬੜੀਆਂ ਸੇਵਾਵਾਂ ਦਿੱਤੀਆਂ ਹੋਣ, ਲੇਕਿਨ ਉਮਰ ਦਾ ਤਕਾਜ਼ਾ, ਸ਼ਾਇਦ ਹੁਣ ਉਹਨਾਂ ਕੋਲ ਤਖਤ ਜਿਹੜਾ ਉਹ ਸੰਭਲ ਨਹੀਂ ਰਿਹਾ, ਕਿਉਂਕਿ ਜਿਹੜਾ ਮੁੱਖ ਮੰਤਰੀ ਹੁੰਦਾ ਹੈ ਉਹ ਰਾਜਾ ਹੁੰਦਾ ਹੈ ਸੂਬੇ ਦਾ, ਤੇ ਰਾਜਾ ਜਿਹੜਾ ਅਸਲ ਦੇ ਵਿੱਚ ਰਾਜਾ ਨਹੀਂ ਹੁੰਦਾ, ਉਹ ਇੱਕ ਬਾਪ ਦੀ ਤਰ੍ਹਾਂ ਹੁੰਦਾ ਹੈ ਆਪਣੇ ਸੂਬੇ ਦੇ ਲਈ। ਔਰ ਇੱਕ ਪਿਓ ਜਿਹੜਾ ਹੈ ਆਪਣੇ ਸਾਰੇ ਧੀਆਂ ਪੁੱਤਾਂ ਨੂੰ, ਸਾਰੇ ਬੱਚਿਆਂ ਨੂੰ, ਬੜਿਆਂ ਨੂੰ, ਛੋਟਿਆਂ ਨੂੰ, ਸਭ ਨੂੰ ਪਿਆਰ ਕਰਦਾ, ਸਾਰਿਆਂ ਨੂੰ ਆਪਣੀ ਬੁੱਕਲ 'ਚ ਲੈ ਕੇ ਚੱਲਦਾ। ਤੇ ਫਿਰ ਇਹ ਕਿਸ ਤਰ੍ਹਾਂ ਦਾ ਪਿਓ ਹੈ ਜਿਹੜਾ ਆਪਣੀ ਹੀ ਧੀ ਦੇ ਮੂੰਹ ਤੋਂ ਨਕਾਬ ਉਤਾਰ ਰਿਹਾ? ਤੇ ਕਿਤੇ ਨਾ ਕਿਤੇ ਇਸ ਵਾਰੀ ਉਹਨਾਂ ਨੂੰ ਉੱਥੇ ਵਿਚਾਰਨਾ ਚਾਹੀਦਾ।